ਸਾਧੋ ਰਾਮ ਸ਼ਰਨ ਬਿਸ਼ਰਾਮਾ। ਵੇਦ ਪੁਰਾਨ ਪੜ੍ਹੇ ਕੋ ਇਹ ਗੁਣ, ਸਿਮਰੇ ਹਰ ਕੋ ਨਾਮਾ। ਕਹਿੰਦੇ ਕਿਸੇ ਬੰਦੇ ਨੇ ਧਾਰਮਿਕ ਗ੍ਰੰਥ ਪੜ੍ਹ ਲੈਣੇ, ਵੇਦ ਪੜ੍ਹ ਲੈਣੇ, ਚਾਰ ਵੇਦ ਨੇ, ਸ਼ਾਮ, ਰਿਗ, ਜੁਜਰ ਤੇ ਅਥਰਵਨ, ਜਾਂ ਕਿਸੇ ਨੇ ਪੁਰਾਣ ਪੜ੍ਹ ਲੈਣੇ, ਜਾਂ ਕੋਈ ਹੋਰ ਧਾਰਮਿਕ ਗ੍ਰੰਥ ਪੜ੍ਹ ਲੈਣੇ, ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਪੜ੍ਹ ਲੈਣੀ। ਵੇਦ ਪੁਰਾਨ ਪੜ੍ਹੇ ਕੋ ਇਹ ਗੁਣ, ਸਿਮਰੇ ਹਰ ਕੋ ਨਾਮਾ। ਇਸ ਧਾਰਮਿਕ ਗ੍ਰੰਥ ਨੂੰ ਪੜ੍ਹਨ ਦਾ ਜਿਹੜਾ ਗੁਣ ਹੈ ਨਾ, ਲਾਹਾ ਕਹਿ ਲਓ, ਉਹ ਇਹ ਹੈ ਵੀ ਪੜ੍ਹਨ ਦਾ ਧਾਰਮਿਕ ਗ੍ਰੰਥ ਨੂੰ ਤਾਂ ਲਾਹਾ ਹੈ ਜੇ ਤੂੰ ਆਪਣੀ ਸੁਰਤ ਨੂੰ ਰੱਬੀ ਸਿਮਰਨ ਵਿੱਚ ਲਾ ਲਿਆ। ਫਿਰ ਤੂੰ ਗੁਰੂ ਦੇ ਇਲਮ ਤੇ ਅਮਲ ਕਰਨਾ ਸ਼ੁਰੂ ਕਰ ਲਿਆ। ਹੁਣ ਸਿੱਖ ਕੋਈ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਪੜ੍ਹੇ ਤੇ ਗੁਰੂ ਤੇ ਅੰਮ੍ਰਿਤ ਬਾਣੀ ਵਿੱਚ ਵੀ ਵਾਰ-ਵਾਰ ਇਹ ਗੱਲ ਕਹੇਗਾ ਵੀ ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਵੀ ਤੂੰ ਪਰਮੇਸ਼ਵਰ ਦਾ ਨਾਮ ਜਪਿਆ ਕਰ, ਇਹਦੇ ਨਾਲ ਤੇਰਾ ਲੋਕ ਵੀ ਸਵਰਨਾ ਹੈ, ਇਹਦੇ ਨਾਲ ਤੇਰਾ ਪਰਲੋਕ ਵੀ ਸਵਰਨਾ ਹੈ। ਜਾਂ ਗੁਰਬਾਣੀ ਕਹੇਗੀ, ਨਿਤ ਉਠ ਗਾਵੋ ਪ੍ਰਭ ਕੀ ਬਾਣੀ, ਆਠ ਪਹਿਰ ਹਰ ਸਿਮਰੋ ਪ੍ਰਾਣੀ। ਤੂੰ ਰੋਜ਼ਾਨਾ ਉਸ ਅੰਮ੍ਰਿਤ ਗੁਰਬਾਣੀ ਨੂੰ ਗਾ ਤੇ ਅੱਠੇ ਪਹਿਰ ਉਸ ਮਾਲਕ ਦੇ ਸਿਮਰਨ ਵਿੱਚ ਜੁੜ।